ਤੋਂ ਮਨਜਿੰਦਰ ਸਿੰਘ ਸਨ of Hukam Singh ਪਿੰਡ ਕੰਗਰੌੜ ਤੋਂ, ਉਹ ਵੀ ਆ ਜਾਣ। ਤਰਸੇਮ ਲਾਲ ਡਾਕੀਆ ਪਿੰਡ ਕੰਗਰੌੜ ਤੋਂ, ਮੇਰੀ ਆਵਾਜ਼ ਸੁਣਦੇ ਹੋਣ ਤਾਂ ਆ ਜਾਣ। ਸੁਖਦੇਵ ਸਿੰਘ ਮੰਨਾ ਪਿੰਡ ਕੰਗਰੌੜ ਤੋਂ। ਬੇਨਤੀ ਆ ਕਿ ਸਰੋਪੇ ਜ਼ਰੂਰ ਪ੍ਰਾਪਤ ਕਰੋ ਜੀ। ਜਲਦੀ ਜਲਦੀ ਆਓ, ਟਾਈਮ ਬਹੁਤ ਘੱਟ ਆ। ਫੇਰ ਦੁਬਾਰਾ ਰਿਪੀਟ ਕਰਦੇ ਹੋ। ਹਾਂਜੀ, ਦਿਓ ਜੀ ਮਾਤਾ ਹਾਲ। ਮਨਜਿੰਦਰ ਸਿੰਘ ਸਨ of Hukam Singh, ਇਹ ਵੀ ਆ ਜਾਣ ਜਿੱਥੇ ਵੀ ਆਵਾਜ਼ ਪਹੁੰਚਦੀ ਹੈ। ਸੁਖਦੇਵ ਸਿੰਘ ਮੰਨਾ, ਇਹ ਵੀ ਆ ਜਾਣ। Rinku son of Gulshan Kumar Kangraur, Rinku son of Gulshan Kumar ਪਿੰਡ ਕੰਗਰੌੜ। ਅਸ਼ੋਕ ਕੁਮਾਰ ਸਨ of Surinder Kumar ਪਿੰਡ ਕੰਗਰੌੜ। ਕੰਗਰੌੜ ਦੀ ਸੰਗਤ ਨੂੰ ਬੇਨਤੀ ਆ ਕਿ ਸਰੋਪੇ ਜ਼ਰੂਰ ਲਾਓ ਜੀ। ਸੁਣਦੇ ਹੋਣੇ ਆਵਾਜ਼ ਕਿਤੇ ਨਾ ਕਿਤੇ।
ਫੈਮਿਲੀ ਮੈਂਬਰ ਕਹਿ ਦਿਓ ਜਾਂ ਉਹਨਾਂ ਦਾ ਕੋਈ ਫੈਮਿਲੀ
ਕੋਈ ਫੈਮਿਲੀ ਮੈਂਬਰ ਆ ਜਾਂ ਕੋਈ ਰਿਲੇਟਿਵ ਆ, ਉਹ ਵੀ ਆ ਜਾਵੇ, ਕੋਈ ਗੱਲ ਨਹੀਂ। ਕੰਗਰੌੜ ਤੋਂ ਅਗਰ ਆਪ ਹਾਜ਼ਰ ਨਹੀਂ ਹੈ, ਕੋਈ ਫੈਮਿਲੀ ਮੈਂਬਰ ਆ, ਉਹ ਆ ਜਾਣ। Sandeep Kumar son of Mangat Ram Kangraur. Sandeep Kumar son of Mangat Ram ਪਿੰਡ ਕੰਗਰੌੜ। ਗੁਰਨਾਮ ਸਿੰਘ ਭੋਗਲ ਪਿੰਡ ਚੇਲਾ, ਕਿਤੇ ਆਵਾਜ਼ ਸੁਣਦੇ ਹੋਣ ਗੁਰਨਾਮ ਸਿੰਘ ਭੋਗਲ। ਭੋਗਲ ਸਾਹਿਬ ਆਓ ਜੀ ਜਲਦੀ ਇੱਧਰ ਸਟੇਜ ਤੇ। ਬਾਬਾ ਜੀ ਆਹ ਜੀ। ਬੋਲ ਸੱਚੇ ਦਰਬਾਰ ਕੀ ਜੈ। ਇਹ ਭੋਗਲ ਸਾਹਿਬ ਨੇ ਪਿੰਡ ਚੇਲਾ ਤੋਂ। ਧੰਨਵਾਦ ਭੋਗਲ ਸਾਹਿਬ ਤੁਹਾਡਾ। ਹਰਦੀਪ ਸਿੰਘ ਸਰਪੰਚ ਪਿੰਡ ਚੇਲਾ, ਹਰਦੀਪ ਸਿੰਘ ਸਰਪੰਚ ਪਿੰਡ ਚੇਲਾ। ਕੋਈ ਫੈਮਿਲੀ ਮੈਂਬਰ, ਜੇ ਸਰਪੰਚ ਸਾਹਿਬ ਆਪ ਨਹੀਂ ਆਏ, ਕੋਈ ਫੈਮਿਲੀ ਮੈਂਬਰ ਜਾਂ ਉਹਨਾਂ ਦੇ ਦੋਸਤ ਇੱਥੇ ਆਏ ਹੋਏ ਨੇ, ਉਹ ਵੀ ਸਰੋਪਾ ਉਹਨਾਂ ਦਾ ਲੈ ਲੈਣ। ਹਰਦੀਪ ਸਿੰਘ ਸਰਪੰਚ ਪਿੰਡ ਚੇਲਾ। ਲਿਆਓ ਬੁਲਾਵੋ। ਗਰੀਬਦਾਸ ਕਿਤੇ ਆਵਾਜ਼ ਸੁਣਦਾ ਹੋਵੇ, ਗਰੀਬਦਾਸ ਚੇਲੇ ਤੋਂ ਕਿਤੇ ਆਵਾਜ਼ ਸੁਣਦਾ ਹੋਵੇ ਤਾਂ ਸਰਪੰਚ ਦਾ ਸਰੋਪਾ ਜ਼ਰੂਰ ਪ੍ਰਾਪਤ ਕਰੇ। ਗਰੀਬਦਾਸ ਜਲਦੀ ਆਵੇ ਸਟੇਜ ਤੇ। ਗਰੀਬਦਾਸ ਪਿੰਡ ਚੇਲਾ। ਅੰਮ੍ਰਿਤਪਾਲ ਸਨ of Lachhman ਦਾਸ ਪਿੰਡ ਚੇਲਾ। ਅੰਮ੍ਰਿਤ ਪਾਲੀ ਬਿਜਲੀ ਬੋਰਡ।
ਜੈਕਾਰਾ ਬਾਬਾ ਕੁੜੇ ਸ਼ਾਹ ਦੇ ਦਰਬਾਰ ਦਾ।
ਮੂੰਹ ਇੱਧਰ ਨੂੰ ਕਰਾਇਆ ਕਰੋ।
ਉਹ ਇੱਥੇ ਗਰੀਬ ਦਾ ਦੇਖਿਆ ਆ ਰਿਹਾ ਆ ਰਿਹਾ। ਅੱਛਾ, ਜੋਗਰਾਜ ਸਿੰਘ son of Hardeep Singh Gill, ਇਹ ਦੀਪਾ ਚੇਲਾ, ਜੇ ਕਿਤੇ ਮੇਰੀ ਆਵਾਜ਼ ਸੁਣਦਾ ਹੋਵੇ ਤਾਂ ਸਰੋਪਾ ਜ਼ਰੂਰ ਪ੍ਰਾਪਤ ਕਰੇ। ਜੋਗਰਾਜ ਸਿੰਘ son of Hardeep Singh Gill, Deepa ਚੇਲਾ। ਹਾਂ, ਠੀਕ ਹੈ, ਠੀਕ ਹੈ, ਮਿਹਰਬਾਨੀ। ਬਲਵੀਰ ਸਿੰਘ son of Charan Ram, ਪਿੰਡ ਚੇਲਾ। ਬਲਵੀਰ ਸਿੰਘ son of Charan Ram, ਪਿੰਡ ਚੇਲਾ, ਇਹ ਵੀ ਆਪਣਾ ਸਰੋਪਾ ਪ੍ਰਾਪਤ ਕਰਨ। ਕੋਈ ਹੋਰ ਫੈਮਿਲੀ ਮੈਂਬਰ ਆ ਜਾਓ, ਕੋਈ ਜ਼ਰੂਰੀ ਨਹੀਂ ਹੈ ਜੇ ਉਹ ਇੱਧਰ ਉੱਧਰ ਹਨ। ਬੀਬੀ ਕਸ਼ਮੀਰ ਕੌਰ ਨੂੰ ਬੇਨਤੀ ਹੈ ਕਿ ਉਹ ਆਪਣਾ ਸਰੋਪਾ ਪ੍ਰਾਪਤ ਕਰਨ ਜੀ। ਕਸ਼ਮੀਰ ਕੌਰ ਪਿੰਡ ਚੇਲੇ ਤੋਂ ਬਲਬੀਰ ਕੌਰ, ਜੋ ਗੁਰੂ ਘਰ ਦੇ ਪਾਠੀ ਨੇ, ਉਹ ਆ ਜਾਣ। ਕਸ਼ਮੀਰ ਕੌਰ ਜੀ। ਗੁਰਦੀਪ ਸਿੰਘ son of Dilbag Singh Gill, ਪਿੰਡ ਚੇਲਾ। ਗੁਰਦੀਪ ਸਿੰਘ son of Dilbag Singh, ਪਿੰਡ ਚੇਲਾ, ਇਹ ਵੀ ਆਪਣਾ ਸਰੋਪਾ ਪ੍ਰਾਪਤ ਕਰਨ। ਇਹ ਇਹਦੇ ਉਹਦੀ ਪੰਜ ਕੇ ਰਹਿੰਦੇ। Hello, Gurdeep Singh son of Dilbag Singh Gill ਦਾ ਸਰੋਪਾ ਜਿਹੜਾ ਆ, ਕੋਈ ਪੈਂਕਾ ਮੁੰਡਾ ਆ ਚੇਲੇ ਤੋਂ, ਉਹ ਆਪਣਾ ਪ੍ਰਾਪਤ ਕਰ ਲਵੇ। ਪੈਂਕੇ ਨੂੰ ਬੇਨਤੀ ਆ ਕਿ ਗੁਰਦੀਪ ਸਿੰਘ ਦਾ ਸਰੋਪਾ ਲਵੇ ਜੀ। ਆ ਬੀਬੀ ਜੀ ਆਏ ਆ, ਇਹਨਾਂ ਦਿਓ ਸਰੋਪਾ। ਹਲੋ, ਛੱਡੋ, ਸਰੋਪਾ ਦਿਓ। ਜੈਕਾਰਾ ਬਾਬਾ ਕੋ
ਕਰੋ ਬਾਬਾ ਜਹਾਂਗੀਰ ਦਾ।
ਬੋਲ ਸੱਚੇ ਦਰਬਾਰ ਕੀ ਜੈ। ਪ੍ਰਦੀਪ ਸਿੰਘ son of Satnam Singh, ਪਿੰਡ ਚੇਲਾ। ਪ੍ਰਦੀਪ ਸਿੰਘ son of Satnam Singh, ਪਿੰਡ ਚੇਲਾ, ਇਹ ਵੀ ਆ ਜਾਣ। ਨਰੇਸ਼ ਕੁਮਾਰ son of Joginder Ram ji, ਪਿੰਡ ਚੇਲਾ। ਨਰੇਸ਼ ਕੁਮਾਰ son of Joginder Ram, ਪਿੰਡ ਚੇਲਾ। ਕੋਈ ਫੈਮਿਲੀ ਮੈਂਬਰ ਆਇਆ ਤਾਂ ਉਹ ਵੀ ਆ ਸਕਦੇ ਨੇ, ਸਰੋਪਾ ਪ੍ਰਾਪਤ ਕਰੋ ਜੀ।
ਸੋਹਣ ਲਾਲ ਸਾਨੂੰ ਭਗਤਾ ਰਾਮ ਪਿੰਡ ਚੇਲਾ। ਅੱਛਾ, ਪ੍ਰਦੀਪ ਜੀ ਆ ਨਾ, ਆ ਦਿਓ ਜੀ।
ਜੈਕਾਰਾ ਬਾਬਾ ਜਹਾਂਗੀਰ ਦਾ।
ਬੋਲ ਸੱਚੇ ਦਰਬਾਰ ਕੀ ਜੈ। ਸੋਹਣ ਲਾਲ ਸਾਨੋਫ ਭਗਤ ਰਾਮ ਭਗਤਾ ਰਾਮ ਪਿੰਡ ਚੇਲਾ। ਇਹ ਜੀਵਨ ਆ ਬਈ, ਜਲਦੀ ਆਓ, ਜਲਦੀ ਆਓ, ਟਾਈਮ ਨਹੀਂ ਹੈ ਪਾਰਟੀ।
ਹਾਂ, ਜਗਾਰੇ ਨਹੀਂ ਜਗਾਰੇ।
ਅੱਛਾ,
ਉਹ ਵੀ ਬਾਬੇ ਹੀ ਆ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਮੰਗਾ ਰਾਮ ਜੀ ਕਟਿਆਣਾ, ਸਰੋਪਾ ਦੇ ਦਿਓ ਪਹਿਲਾਂ ਉਹਨਾਂ ਨੂੰ, ਪਾਓ ਉਹਨਾਂ ਦੇ ਨਾਲ ਪਾ ਦਿਓ।
ਜੈਕਾਰਾ ਬਾਬਾ ਜਹਾਂਗੀਰ ਦਾ।
ਬੋਲ ਸੱਚੇ ਦਰਬਾਰ ਕੀ ਜੈ। ਮਹਿੰਦਰਪਾਲ ਜੀ ਕਟਿਆਣਾ, ਮਹਿੰਦਰਪਾਲ ਜੀ ਕਟਿਆਣਾ, ਇਹ ਵੀ ਆਪਣਾ ਸਰੋਪਾ ਲੈ ਲੈਣ। ਕਮਲਜੀਤ ਸਿੰਘ ਚੇਲਾ, ਕਮਲਜੀਤ ਸਿੰਘ ਚੇਲਾ।
ਬਾਬਾ ਜਹਾਂਗੀਰ ਦਾ।
ਬੋਲ ਸੱਚੇ ਦਰਬਾਰ ਕੀ ਜੈ। ਕਮਲਜੀਤ।
ਜੈਕਾਰਾ ਬਾਬਾ ਜਹਾਂਗੀਰ ਦਾ।
ਬੋਲ ਸੱਚੇ ਦਰਬਾਰ ਕੀ ਜੈ। ਮਹਿੰਦਰ ਅੱਗੇ ਆ ਜੀ, ਮਹਿੰਦਰ ਸਿੰਘ ਜਗੀਰ ਕੌਰ, ਬੀਬੀ ਜਗੀਰ ਕੌਰ ਚੇਲਾ, ਜੇ ਇਹਨਾਂ ਦੇ ਪਰਿਵਾਰ ਵਿੱਚੋਂ ਜਾਂ ਅੱਛਾ ਠੀਕ ਹੈ, ਠੀਕ ਹੈ।
ਜੈਕਾਰਾ ਬਾਬਾ ਜਹਾਂਗੀਰ ਦਾ।
ਬੋਲ ਸੱਚੇ ਦਰਬਾਰ ਕੀ ਜੈ। ਲਾਲ ਚੰਦ ਜੀ ਜੜਿਆਲਾ, ਇਹ ਵੀ ਆਪਣਾ ਸਰੋਪਾ ਲੈ ਲੈਣ। ਲਾਲ ਚੰਦ ਜੀ ਜੜਿਆਲਾ। ਜਸਵੰਤ ਸਿੰਘ ਰਾਏਪੁਰ ਫੌਜੀ ਸਾਹਿਬ, ਜਿਸ ਸਰੋਪਾ ਲੈ ਲੈਣ। ਮਿਸਟਰ ਸਿੱਧੂ ਆ ਬਾਬਾ, ਬੋਲ ਸੱਚੇ ਦਰਬਾਰ ਕੀ ਜੈ। ਸੋ ਬਹੁਤ ਬਹੁਤ ਮਿਹਰਬਾਨੀ ਜਿਨ੍ਹਾਂ ਦੇ ਰਹਿ ਗਏ ਨੇ, ਇਤਰਾਜ਼ ਨਹੀਂ ਕਰਨਾ। ਇੱਥੇ ਹੀ ਕਮੇਟੀ ਮੈਂਬਰ ਬੈਠੇ ਨੇ, ਉਹ ਆਪਣਾ ਲੈ ਕੇ ਜਾਓ। ਕਾਲੂ ਬੋਲੋ। ਇੱਕ ਹੋਰ ਬੇਨਤੀ ਆ। ਹਾਂਜੀ ਹਾਂਜੀ, ਦਿਓ ਜੀ, ਸਰਜੀਤ ਜੜਿਆਲਾ, ਠੀਕ ਹੈ, ਮਿਹਰਬਾਨੀ। ਬਾਬਾ ਦਰਸ਼ਨ ਉਹਨਾਂ ਦੇ ਨਾਲ ਬੈਠੇ ਨੇ ਕਾਲੂਪੁਰ ਤੋਂ ਬਿੱਟੂ। ਬਾਬਾ ਦਰਸ਼ਨ ਦਾਸ ਦੇ ਨਾਲ ਹੀ ਬਿੱਟੂ ਬੈਠੇ ਨੇ ਕਾਲੂਪੁਰ ਤੋਂ, ਵੀ ਆਪਣਾ ਸਰੋਪਾ ਲੈ ਲੈਣ।
ਧੰਨਵਾਦ ਜੀ, ਮਿਹਰਬਾਨੀ।
ਨਿਤੇਸ਼ ਸ਼ਰਮਾ ਮੋਣੀ, ਮੁਰਲੀ ਸਾਈ, ਮੁਰਲੀ ਸਾਈ, ਹਰਮਨ ਰਾਮੂ, ਲਖਵਿੰਦਰ ਪੱਦਣ, ਅਜੇ ਜੀਤਾ ਚੇਲਾ, ਜੀਤਾ ਚੇਲਾ, ਜੀਤੇ ਚੇਲੇ ਦੇ ਨਾਲ ਪ੍ਰੀਤਾ ਚੇਲਾ, ਬਾਬਾ ਬਾਬਾ ਗੱਡੀ ਵਾਲਾ ਬਾਬਾ ਜੀਤਾ ਚੇਲਾ, ਪ੍ਰੀਤ ਚੇਲਾ, ਮੀਕਾ ਹਲਵਾਈ, ਮੀਕਾ ਹਲਵਾਈ ਜਿਨ ਸਬਜ਼ੀ ਬਣਾਈ, ਵਧੀਆ ਪਕੌੜੇ ਖੜਾਈ, ਰਸ ਮਲਾਈ ਖੜਾਈ, ਰਸ ਮਲਾਈ ਖੜਾਈ। ਬਹੁਤ ਬਹੁਤ ਇਹਨਾਂ ਬੱਚਿਆਂ ਦੇ ਤਹਿ ਦਿਲੋਂ ਧੰਨਵਾਦ ਆ ਸੀ ਜਿਨ੍ਹਾਂ ਨੇ ਸਾਡਾ ਇੰਨਾ ਸਾਥ ਦਿੱਤਾ। ਹਰਜੀਤ ਚੇਲਾ, ਭਰਾ ਕੋਈ ਨਾਰਾਜ਼ ਨਹੀਂ ਹੋਇਆ। ਜਹਾਂਗੀਰ ਦਾ ਆ ਗਿਆ ਮੀਕਾ ਹਲਵਾਈ, ਆ ਗਿਆ ਮੀਕਾ ਹਲਵਾਈ।
ਐਤਵਾਰਾਂ ਨੂੰ ਉੱਥੇ ਜਗ੍ਹਾ ਤੇ।
ਚਲੋ ਕੋਈ ਨਹੀਂ, ਕੋਈ ਕੋਈ ਗੱਲ ਨਹੀਂ। ਆਪਣੇ ਆ ਦੋ ਸੌ ਰੁਪਏ ਦਿਓ।